ਕੀ ਰੋਸ ਆ ਤੁਹਾਡਾ, ਜਲਦੀ ਦੱਸਿਓ।
ਸਰ, ਅਸੀਂ ਇਹ ਰਾਹੁਲ ਗਾਂਧੀ ਜੀ ਨੂੰ ਮਿਲਣਾ ਚਾਹੁੰਦੇ ਸੀ, ਆਪਣੇ ਦਿਲ ਦੀ ਗੱਲ ਦੱਸਣਾ ਚਾਹੁੰਦੇ ਸੀ, ਜੋ ਸਾਡਾ ਨੁਕਸਾਨ ਹੋਇਆ ਜਾਂ ਮਤਲਬ ਸਾਡੀਆਂ ਦਿਹਾੜੀਆਂ ਟੁੱਟੀਆਂ ਨੇ, ਉਹਦੇ ਬਾਰੇ ਅਸੀਂ ਗੱਲ ਕਰਨਾ ਚਾਹੁੰਦੇ ਸੀ। ਠੀਕ ਹੈ ਜੀ। ਸਾਨੂੰ ਪੁਲਿਸ ਵਾਲਿਆਂ ਨੇ ਪਿੱਛੋਂ ਨਹੀਂ, ਪਿੰਡੋਂ ਨਹੀਂ ਆਣ ਦਿੱਤਾ। ਅਸੀਂ ਪੈਲੀਆਂ ਦੇ ਵਿੱਚੋਂ ਦੀ ਪੈ ਕੇ, ਪ- ਡੰਡੀ ਪੈ ਕੇ ਫੇਰ ਪਹੁੰਚੇ ਹਾਂ ਜੀ ਇੱਥੇ।
ਜੇ ਵੀ ਵੱਧ ਤੋਂ ਵੱਧ ਮਿਲੇ।
ਤੁਸੀਂ ਦੱਸਣ ਕੀ ਆਏ?
ਅਸੀਂ ਦੱਸਣ ਸਰ ਇੱਥੇ ਇਹ ਆਏ ਵੀ ਜਿਹੜੇ ਮਤਲਬ ਦਿਹਾੜੀਦਾਰ ਬੰਦੇ ਆ, ਮਜ਼ਦੂਰ ਬੰਦੇ ਆ, ਅੱਜ ਤੋਂ ਕੋਈ ਮਹੀਨਾ ਕੁ ਸਰ ਪਹਿਲਾਂ ਮਤਲਬ ਬਿਲਕੁਲ ਬੇਰੁਜ਼ਗਾਰ ਹੋ ਗਏ ਨੇ। ਅੱਗੇ ਹੁਣ ਸਰ ਕੀ ਕਰਨਗੇ?
ਦੇਖ ਕੇ, ਆਧਾਰ ਕਾਰਡ ਵੇਖ ਕੇ ਜਾਣ ਦੇ ਦੀ, ਨਹੀਂ ਤੇ ਦਰਿਆ ਤੇ ਜਾਣ ਦੇ ਸਕਦੇ ਵੀ।
ਪੁਲਿਸ ਕਹਿੰਦੀ ਕੀ ਸੀ ਵੀ ਕਿਉਂ ਅ- ਅੱਗੇ
ਸਰ, ਪੁਲਿਸ ਵਾਲੇ ਕਹਿੰਦੇ ਸਿਕਿਉਰਿਟੀ ਟਾਈਟ ਹੈ, ਬਿਲਕੁਲ ਨਹੀਂ ਜਾਣ ਦੇਣਾ ਆਪਣਾ ਕਹਿੰਦੇ।
Security tight?
Security tight, ਕਹਿੰਦੇ ਨਹੀਂ ਜਾਣ ਦੇਣਾ ਸਰ, ਪੂਰਾ ਟਾਈਟ ਕੀਤਾ ਦਾ ਮਤਲਬ ਕਿ ਪੁਲਿਸ ਨੇ ਸਰ ਆਪਣਾ।
ਯਾਰ, ਕਿ ਅਸੀਂ ਲੋਕਲ ਬੰਦੇ, ਅਸੀਂ ਮਿਲਣਾ ਵਾ ਉਹਨੂੰ, ਆਪਣੀ ਅ, ਦਿੱਕਤ ਦੱਸਣੀ ਆ, ਤੁਸੀਂ ਕਿਹਾ ਨਹੀਂ?
ਸਰ, ਕਿਹਾ, ਬੋਲਿਆ ਸਰ, ਨਹੀਂ ਆਣ ਦਿੰਦੇ ਸਰ। ਪੁਲਿਸ ਵਾਲੇ ਕਹਿੰਦੇ ਨਹੀਂ ਜਾਣਾ ਨਹੀਂ ਅੱਗੇ। ਪੁਲਿਸ ਵਾਲੇ ਧੱਕੇ ਮਾਰਦੇ, ਕਹਿੰਦੇ ਨਹੀਂ ਜਾਣ ਦਿਆਂਗੇ ਅੱਗੇ ਸਰ। ਪੁਲਿਸ ਵਾਲੇ ਨਾਕੇ ਤੇ ਬੋਲਦੇ ਮਕੋੜੇ ਨਾਕੇ ਤੇ ਵੀ।
ਕੁਝ ਬੰਦੇ ਹੈ ਵੀ ਸਹੀ ਸੀ, ਉਹ ਤੁਹਾਡੇ ਪਿੰਡ ਦੇ ਸੀ ਜਿਹੜੇ ਅੱਗੇ ਸੀ?
ਹਾਂ ਸਰ, ਪਤਾ ਨਹੀਂ ਸਰ, ਮੈਂ ਸਰ ਦੇਖਿਆ ਵੀ ਪਿੰਡ ਪਿੰਡ ਦਾ ਕੋਈ ਬੰਦਾ ਮਿਲਿਆ ਜਾਂ ਨਹੀਂ ਮਿਲਿਆ, ਕਹਿ ਨਹੀਂ ਸਕਦੇ ਸਰ ਕੁਝ।
ਤੇ ਰਾਹੁਲ ਨੂੰ ਤੇ ਪਾਰ ਤੇ ਗਿਆ ਹੀ ਨਹੀਂ?
ਪਾਰ ਨਹੀਂ ਗਿਆ ਸਰ, ਮਕੋੜੇ ਪੱਤਨ ਤੱਕ ਆਇਆ ਸਰ, ਖਾਲੀ ਪੁਲਿਸ ਬੱਤੇ ਆਇਆ, ਪੁਲਿਸ ਨੇ ਦੇਖਿਆ ਬਸ ਉਹਨੂੰ।
ਜੇ ਤੁਹਾਡੀ ਗੱਲਬਾਤ ਹੁੰਦੀ ਤੇ ਕੀ ਤੁਹਾਡੀ ਪਹਿਲੀ ਕੀ ਮੰਗ ਹੋਣੀ?
ਸਾਡੀ
ਆਪਣੀ ਗੱਲ ਕਰੋ, ਤੁਹਾਨੂੰ ਤੁਸੀਂ ਕੀ ਗੱਲ ਕਰਨੀ?
ਆਪਾਂ ਇਹ ਗੱਲ ਕਰਨਾ ਚਾਹੁੰਦੇ ਵੀ ਆਪਾਂ ਦੋ ਡੇਢ ਦੋ ਮਹੀਨੇ ਤੋਂ ਹੋ ਗਿਆ ਵੀ ਬੇਰੁਜ਼ਗਾਰ ਹੋਏ ਦੇ। ਕੋਈ ਮਜ਼ਦੂਰਾਂ ਦੀ ਗੱਲ ਕਰੋ, ਮਜ਼ਦੂਰਾਂ ਨੂੰ ਵੀ ਕੁਛ, ਜਿੱਦਾਂ ਮ- ਅ, ਕਿਸਾਨਾਂ ਨੂੰ ਮੁਆਵਜ਼ਾ ਮਿਲ ਰਿਹਾ, ਮਜ਼ਦੂਰਾਂ ਨੂੰ ਵੀ ਕੁਛ ਨਾ ਕੁਛ ਦੇ ਕੇ ਜਾਂਦੇ ਜਾਂ ਮਜ਼- ਬਿਲਕੁਲ ਜੀ, ਖੇਤੀ ਮਜ਼ਦੂਰ ਹਾਂ ਜੀ ਅਸੀਂ।
ਤੁਸੀਂ ਮਜ਼ਦੂਰ ਹੋ? ਮਤਲਬ ਅ, ਤੁਹਾਡੀ ਇਨਕਮ ਸੋਰਸ ਕੋਈ ਨਹੀਂ ਹੈ?
ਬਿਲਕੁਲ ਕੋਈ ਨਹੀਂ ਹੈ ਸਰ ਜੀ, ਕੋਈ ਇਨਸੋਰਸ ਇਨਕਮ ਦਾ ਹੈ ਹੀ ਨਹੀਂ ਜੀ, ਇਹ ਮਿਲਕ ਦਿਹਾੜੀ।
ਜੇ ਰਾਹੁਲ ਗਾਂਧੀ ਤੁਹਾਨੂੰ ਮਿਲਦਾ ਤੇ ਕੀ ਕਹਿਣਾ ਸੀ ਤੁਸੀਂ?
ਸਰ, ਇਹੀ ਕਹਿੰਦੇ ਮਜ਼ਦੂਰੀ ਕਿ- ਮਜ਼ਦੂਰ ਕਿੱਥੇ ਜਾਣਗੇ? ਮਜ਼ਦੂਰਾਂ ਦੇ ਬਾਰੇ ਵੀ ਸੋਚੋ ਜਾਂ ਜ਼ਿਮੀਂਦਾਰਾਂ ਨੂੰ ਕੁਛ ਦਿਓਗੇ, ਜ਼ਿਮੀਂਦਾਰਾਂ ਦੇ ਬਾਰੇ ਵੀ ਦੱਸਣਗੇ।
ਅੱਛਾ, ਮਜ਼ਦੂਰਾਂ ਨੂੰ ਵੀ ਕੋਈ ਦਿਓ।
ਹਾਂਜੀ।
ਇਹ ਕਹਿਣਾ ਸੀ ਤੁਸੀਂ?
ਹਾਂਜੀ ਹਾਂਜੀ, ਮਜ਼ਦੂਰਾਂ ਨੂੰ ਵੀ ਕੁਛ ਦਿੱਤਾ ਜਾਏ।
ਤੇ ਸਾਬਕਾ ਮੁੱਖ ਮੰਤਰੀ ਚੰਨੀ ਆਇਆ ਦਾ ਸੀ, ਉਹਨੂੰ ਕਹਿ ਦੇਣਾ ਸੀ।
ਸਰ, ਮਿਲੇ ਨਹੀਂ ਸਾਡੇ ਨਾਲ, ਮਿਲੇ ਨਹੀਂ ਹੋਏ। ਹਾਂਜੀ ਹਾਂਜੀ।
ਕੀ ਕਹਿੰਦੀ ਸੀ ਪੁਲਿਸ?
ਉਹ ਕਹਿੰਦੇ ਅਸੀਂ ਨਹੀਂ ਜਾਣ ਦੇਣਾ ਜੀ, ਧੱਕੋ ਕਹਿ- ਬੀਬੀਆਂ ਵੀ ਵਿਚਾਰੀਆਂ ਕਹਿਣ ਡੀਆਂ ਅਸੀਂ ਦੇਖਣਾ ਜੀ, ਬੱਚੇ ਵੀ ਛੋਟੇ ਨਾਲ ਹੀ, ਉਹਨਾਂ ਨੇ ਵੀ ਨਹੀਂ ਦੇਖਣ ਦਿੱਤਾ ਜੀ।
ਸੋ ਇਹ ਸਨ ਮਕੌੜੇ ਦੇ ਕੁਝ ਲੋਕ ਜਿਨ੍ਹਾਂ ਦਾ ਰੋਸ ਆ ਕਿ ਅਸੀਂ ਸਵੇਰ ਦੇ ਖੜੇ ਸੀ ਤੇ ਰਾਹੁਲ ਗਾਂਧੀ ਨੂੰ ਮਿਲਣ ਵਾਸਤੇ, ਕਿ ਸਾਡਾ ਮਜ਼ਦੂਰਾਂ ਦਾ ਵੀ ਕੁਝ ਸੋਚਿਆ ਜਾਏ, ਕਿ ਤੁਸੀਂ ਜ਼ਿਮੀਂਦਾਰਾਂ ਦਾ ਹੀ ਸੋਚਣਾ, ਸਾਡਾ ਵੀ ਕੁਝ ਸੋਚਿਆ ਜਾਏ, ਸਾਨੂੰ ਵੀ ਕੋਈ ਜਿਹੜਾ ਮੁਆਵਜ਼ਾ ਮੁਆਵਜ਼ਾ ਦਿੱਤਾ ਜਾਏ। ਪਰ ਸਿਕਿਉਰਿਟੀ ਟਾਈਟ ਹੋਣ ਕਰਕੇ ਇਹਨਾਂ ਨੂੰ ਪੁਲਿਸ ਨੇ ਅੱਗੇ ਨਹੀਂ ਜਾਣ ਦਿੱਤਾ। ਸੋ ਕੈਮਰਾਮੈਨ ਸਿੰਦਰ ਦੇ ਨਾਲ ਨਰੇਸ਼ ਸ਼ਰਮਾ, ਡੇਲੀ ਪੰਜਾਬ, ਗੁਰਦਾਸਪੁਰ।